ਗਰੀਬੀ, ਬੁਢਾਪਾ ਤੇ ਬਿਮਾਰੀ ਇਹ ਇੱਕ ਮਾਨਸਿਕ ਰੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਦੋਸਤ ਦਵਿੰਦਰਪਾਲ ਸਿੰਘ ਇੱਕ ਨਵੇਂ ਵਿਸ਼ੇ ਨਾਲ ਅੱਜ ਫੇਰ ਹਾਜ਼ਰ ਹੋਏ ਹਾਂ। ਸਾਡੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਨ ਵਾਲੇ ਇਹ ਤੱਤ ਨੇ ਤਿੰਨੇ: ਬਿਮਾਰੀ, ਆਰਥਿਕ ਤੌਰ ਤੇ ਗਰੀਬੀ ਔਰ ਬੁਢਾਪਾ। ਕੀ ਇਹ ਅਜੋਕੇ ਸਮੇਂ ਦੀ ਦੇਣ ਹੈ ਜਾਂ ਮੁੱਢ ਕਦੀਮੀ ਇਹਨਾਂ ਚੀਜ਼ਾਂ ਦਾ ਸਾਡੇ ਜ਼ਿਹਨ ਤੇ ਜੀਵਨ ਤੇ ਅਸਰ ਹੁੰਦਾ ਸੀ? ਜੇ ਅਸੀਂ ਥੋੜ੍ਹਾ ਜਿਹਾ ਖਗੋਲੀਏ ਪਿਛੋਕੜ ਨੂੰ ਤਾਂ ਸਾਨੂੰ ਸਮਝ ਆਵੇਗੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਤੋਂ ਕੁਛ ਦਹਾਕੇ ਪਹਿਲਾਂ ਤੱਕ ਇੰਨੀਆਂ ਗਹਿਰੀਆਂ ਪਰੇਸ਼ਾਨੀ ਦਾ ਕਾਰਨ ਨਹੀਂ ਸਨ ਜਿੰਨਾ ਹੁਣ ਬਣ ਚੁੱਕੀਆਂ। ਬਿਮਾਰੀ ਜਿਹੜੀ ਹੈ ਉਹ ਕੁਦਰਤ ਦੇ ਵਿੱਚ ਨਹੀਂ ਹੈ। ਬੁਢੇਪਾ ਜੇ ਕੁਦਰਤ ਦੇ ਵਿੱਚ ਹੈ ਵੀ ਤਾਂ ਉਹ ਇੰਨਾ ਅੱਤ ਦਰਜੇ ਦੇ ਬੁਰੇ ਹਾਲਾਤ ਵਾਲਾ ਕੁਦਰਤ ਦੇ ਵਿੱਚ ਨਹੀਂ ਹੈ। ਇਸੇ ਤਰ੍ਹਾਂ ਗਰੀਬੀ ਜਿਹੜੀ ਆਰਥਿਕ ਤੌਰ ਤੇ ਹੁੰਦੀ ਆ, ਇਹ ਵੀ ਇੱਕ ਮਾਨਸਿਕਤਾ ਦੀ ਰੁਕੇ ਹੋਣ ਦੀ ਨਿਸ਼ਾਨੀ ਹੈ। ਜਦੋਂ ਕੁਦਰਤ ਦੇ ਵਿੱਚ ਜੋ ਅਜੋਕਾ ਵਿਗਿਆਨ ਆ, ਇਹਨੇ ਆਪਦਾ ਰੋਲ ਅਦਾ ਕਰਨਾ ਸ਼ੁਰੂ ਨਹੀਂ ਕੀਤਾ ਸੀ, ਉਦੋਂ ਤੱਕ ਦਾ ਜੋ ਜਨਜੀਵਨ ਸੀ ਉਹ ਤੰਦਰੁਸਤ ਸੀ, ਕਿਉਂਕਿ ਉਸ ਸਮੇਂ ਕਿਸੇ ਵੀ ਤਰ੍ਹਾਂ ਦੀਆਂ ਮਿਲਾਵਟਾਂ ਜਿਹੜੀਆਂ ਉਹ ਚਾਹੇ ਵਿਚਾਰਧਾਰਕ ਸੀ, ਚਾਹੇ ਉਹ ਖੁਰਾਕ ਦੇ ਵਿੱਚ ਉਹ ਨਹੀਂ ਸੀ। ਹੋਇਆ ਕੁਝ ਇਸ ਤਰ੍ਹਾਂ ਕਿ ਜਦੋਂ ਫਸਟ ਵਰਲਡ ਵਾਰ, ਪਹਿਲਾ ਵਿਸ਼ਵ ਯੁੱਧ ਹੋਇਆ, ਉਸ ਸਮੇਂ ਇੱਕਦਮ ਜੋ ਕੈਮੀਕਲ ਚਾਹੀਦੇ ਸੀ ਹਥਿਆਰ ਬਣਾਉਣ ਨੂੰ, ਬੰਬ ਬਣਾਉਣ ਨੂੰ, ਤਾਂ ਉਸ ਨੂੰ ਪ੍ਰੋਡਿਊਸ ਕਰਨ ਵਾਸਤੇ ਬਹੁਤ ਲਾਰਜ ਸਕੇਲ ਤੇ ਮਲਟੀ ਬਿਲੀਅਨ ਡਾਲਰ ਲਾ ਕੇ ਕੰਪਨੀਆਂ ਖੜ੍ਹੀਆਂ ਕੀਤੀਆਂ ਗਈਆਂ, ਕਿਉਂਕਿ ਉਸ ਸਮੇਂ ਯੁੱਧ ਦਾ ਮਾਹੌਲ ਸੀ। ਹਰ ਦੇਸ਼ ਨੂੰ ਬੰਬ ਔਰ ਇਸ ਤਰ੍ਹਾਂ ਦੇ ਹਥਿਆਰ ਚਾਹੀਦੇ ਸੀ ਆਪਦੇ ਦੁਸ਼ਮਣਾਂ ਦੇ ਨਾਲ ਲੜਨ ਦੇ ਲਈ। ਇਸੇ ਤਰ੍ਹਾਂ ਫਿਰ ਜਦੋਂ ਦੂਸਰਾ ਵਿਸ਼ਵ ਯੁੱਧ ਹੋਇਆ ਤਾਂ ਉਹ ਹੋਰ ਜ਼ਿਆਦਾ ਮਾਤਰਾ ਦੇ ਵਿੱਚ ਲੋੜ ਸੀ, ਤਾਂ ਉਹਨਾਂ ਚੀਜ਼ਾਂ ਨੂੰ ਪ੍ਰੋਡਿਊਸ ਕਰਨ ਵਾਸਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਪੈਸਾ, ਪੂੰਜੀ ਇਸ ਇੰਡਸਟਰੀ ਤੇ ਲਾਈ ਗਈ।
ਉਹ ਸਮੇਂ ਦਾ ਵਹਾਅ ਹੁੰਦਾ, ਸਮੇਂ ਦੇ ਵਹਾਅ ਨਾਲ ਉਹ 'ਚੋਂ ਆਰਥਿਕ ਲਾਭ ਲੱਭਣ ਲਈ ਜਿਹੜੇ ਦੇਸ਼ਾਂ ਨੇ ਇਹ ਇੰਡਸਟਰੀ ਲਾਈ ਸੀ, ਉਸ ਮੌਕੇ ਦੇ ਅਨੁਸਾਰ ਉਹਨਾਂ ਨੂੰ ਉਹਦੇ 'ਚੋਂ ਬਹੁਤ ਮੋਟਾ ਮੁਨਾਫਾ ਮਿਲਿਆ। ਪਰ ਯੁੱਧ ਜਿਹੜੇ ਨੇ, ਲੜਾਈ ਜਿਹੜੀ ਉਹ ਹਮੇਸ਼ਾ ਨਹੀਂ ਚੱਲਦੀ ਹੁੰਦੀ। ਦੋ ਬੰਦੇ ਲੜਨ, ਇੱਕ ਮਿੰਟ, ਦਸ ਮਿੰਟ, ਵੀਹ ਮਿੰਟ, ਘੰਟਾ ਲੜਨਗੇ, ਕਿਤੇ ਤਾਂ ਊਰਜਾ ਖਤਮ ਹੋ ਹੀ ਜਾਂਦੀ ਆ। ਇਸੇ ਤਰ੍ਹਾਂ ਸਮੂਹਿਕ ਰੂਪ 'ਚ ਦੇਸ਼ਾਂ ਦੀ ਊਰਜਾ ਦਾ ਵੀ ਇੱਕ ਸਰੋਤ ਹੁੰਦਾ, ਉਹ ਸਮੇਂ ਨਾਲ ਲੜਾਈ ਖਤਮ ਹੋਣੀ ਹੁੰਦੀ ਆ। ਜਦੋਂ ਲੜਾਈ ਖਤਮ ਹੋਈ ਤਾਂ ਉਹ ਹਥਿਆਰਾਂ ਦੀ ਜਿਹੜੀ ਡਿਮਾਂਡ ਆ, ਮੰਗ ਆ, ਉਹ ਘਟ ਗਈ। ਤਾਂ ਉਹ ਘਟਣ ਦੇ ਨਾਲ ਫਿਰ ਜਿਹੜੇ ਉਹ ਦੇਸ਼ਾਂ ਨੇ ਉਹ ਕੈਮੀਕਲ ਬਣਾਉਣ ਵਾਲੇ ਜਿਹੜੇ ਪਲਾਂਟ ਲਾਏ ਸੀ, ਜਿਨ੍ਹਾਂ ਦੇ ਰਾਹੀਂ ਉਹ ਬੰਬ ਜਾਂ ਕੁਛ ਮਾਰੂ ਹਥਿਆਰ ਪੈਦਾ ਕਰਦੇ ਸੀ, ਉਹ ਇੰਡਸਟਰੀ ਤੇ ਲੱਗੀ ਹੋਈ ਸਾਰੀ ਇਨਵੈਸਟਮੈਂਟ ਉਹਨਾਂ ਦੀ ਬੇਕਾਰ ਜਾਂਦੀ ਸੀ। ਫਿਰ ਉਹਨਾਂ ਨੇ ਇਸ ਚੀਜ਼ ਤੇ ਆਪਣੇ ਬੰਦਿਆਂ ਨੂੰ ਲਾਇਆ, ਟੀਮ ਨੂੰ ਲਾਇਆ ਕਿ ਕੋਈ ਇਹੋ ਜਿਹਾ ਹੱਲ ਲੱਭੋ ਕਿ ਜਿਹੜੀ ਸਾਡੀ ਇਹ ਇਨਵੈਸਟਮੈਂਟ ਆ ਉਹ ਬੇਕਾਰ ਨਾ ਜਾਵੇ। ਤਾਂ ਫਿਰ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਇਹੋ ਜਿਹਾ ਸਥਾਈ ਰਸਤਾ ਲੱਭਿਆ ਕਿ ਇਹ ਲੜਾਈਆਂ ਵਾਰ-ਵਾਰ ਹੋਣ ਦੇ ਚਾਂਸ ਕਾਫੀ ਘੱਟ ਹੁੰਦੇ ਨੇ, ਜੇ ਹੁੰਦੇ ਵੀ ਨੇ ਤਾਂ ਇਹ ਥੋੜ੍ਹੇ ਟਾਈਮ ਲਈ ਚੱਲਦੀਆਂ ਨੇ। ਇਹਦੇ 'ਚੋਂ ਅਸੀਂ ਰੈਗੂਲਰ ਜਿਹੜੀ ਆਪਦੀ ਕੀਤੀ ਹੋਈ ਇਨਵੈਸਟਮੈਂਟ ਆ ਉਹਦੇ ਤੇ ਆਰ ਓ ਆਈ ਨਹੀਂ ਲੈ ਸਕਾਂਗੇ। ਆਰ ਓ ਆਈ ਹੁੰਦੀ ਹੈ ਰਿਟਰਨ ਔਨ ਇਨਵੈਸਟਮੈਂਟ। ਜੋ ਅਸੀਂ ਬਿਲਡਿੰਗਾਂ, ਫੈਕਟਰੀਆਂ ਲਾਈਆਂ ਨੇ ਇਸ ਕੈਮੀਕਲ ਨੂੰ ਬਣਾਉਣ ਵਾਸਤੇ, ਇਹ ਲਗਾਤਾਰ ਚੱਲਦੀਆਂ ਰੱਖਣ ਵਾਸਤੇ ਸਾਨੂੰ ਇੱਕ ਇਹੋ ਜਿਹਾ ਸਥਾਈ ਪੱਕਾ ਹੱਲ ਕਰਨਾ ਪਊਗਾ ਕਿ ਸਾਡਾ ਉਹ ਕੈਮੀਕਲ ਬਣਦਾ ਰਹੇ, ਵਿਕਦਾ ਰਹੇ। ਤਾਂ ਫਿਰ ਉਹਨਾਂ ਨੇ ਉਹਨਾਂ ਫੈਕਟਰੀਆਂ ਦੇ ਵਿੱਚ, ਮਸ਼ੀਨਰੀ ਦੇ ਵਿੱਚ ਕੁਝ ਚੇਂਜਸ ਕਰਕੇ ਜਿਹੜਾ ਫਰਟੀਲਾਈਜ਼ਰ ਆ, ਯੂਰੀਆ, ਡੀ ਏ ਪੀ ਵਰਗੀਆਂ ਚੀਜ਼ਾਂ ਦੀ ਕਾਢ ਕੱਢੀ ਔਰ ਫਿਰ ਉਹਨਾਂ ਨੇ ਉਹਨਾਂ ਚੀਜ਼ਾਂ ਤੇ ਤਜਰਬੇ ਕੀਤੇ ਕਿ ਇਹਨਾਂ ਦੀ ਵਰਤੋਂ ਦੇ ਨਾਲ ਫਸਲਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ, ਇਨਸਾਨੀ ਸਰੀਰ ਹੈ ਜਿਹੜਾ ਉਹਦੇ ਤੇ ਕੀ ਪ੍ਰਭਾਵ ਪੈਂਦਾ। ਤੋ ਹਰੀ ਕ੍ਰਾਂਤੀ ਦਾ ਜਿਹੜਾ ਦੌਰ ਆ, ਉਹ ਦੌਰ ਕੋਈ ਲੋਕ ਭਲਾਈ ਦੇ ਵਿੱਚੋਂ ਨਿਕਲਿਆ ਹੋਇਆ ਦੌਰ ਨਹੀਂ ਸੀ। ਉਹ ਉਹਨਾਂ ਦੇਸ਼ਾਂ ਦੀ ਆਪਦੀ ਇਨਵੈਸਟਮੈਂਟ ਨੂੰ ਲਗਾਤਾਰ ਆਮਦਨ ਦੇ ਵਿੱਚ ਬਦਲਣ ਦਾ ਇੱਕ ਜ਼ਰੀਆ ਸੀ। ਉਹਨਾਂ ਦੇਸ਼ਾਂ ਨੇ ਇਹੋ ਜਿਹੀਆਂ ਬਸਤੀਆਂ ਜਿਹੜੀਆਂ ਭਾਰਤ ਵਰਗੀਆਂ ਬਸਤੀਆਂ ਸੀ, ਜਿੱਥੋਂ ਦੀ ਜਿਹੜੀ ਲੀਡਰਸ਼ਿਪ ਆ ਉਹ ਵਿਕਾਊ ਮਾਨਸਿਕਤਾ ਵਾਲੀ ਸੀ ਔਰ ਜਿੱਥੋਂ ਦੇ ਲੋਕ ਜਿਹੜੇ ਨੇ ਮਾਨਸਿਕ ਰੂਪ 'ਚ ਆਮ ਸ- ਜਿਹੜਾ ਸੰਸਾਰ ਆ ਉਹਦੇ ਨਾਲੋਂ ਪਿਛੜ ਚੁੱਕੇ ਸੀ, ਤਾਂ ਉਹਨਾਂ ਨੇ ਉੱਥੇ ਇਹਨਾਂ ਚੀਜ਼ਾਂ ਦੀ ਵਰਤੋਂ ਸ਼ੁਰੂ ਕੀਤੀ।
ਇਸ ਵਰਤੋਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਜਿਹੜਾ ਪ੍ਰਭਾਵ ਪਿਆ, ਉਹ ਹਵਾ ਤੇ ਪਾਣੀ ਤੇ ਪਿਆ। ਫਰਟੀਲਾਈਜ਼ਰ ਵਰਤਣ ਦੇ ਨਾਲ ਦੂਸਰਾ ਪ੍ਰਭਾਵ ਜਿਹੜਾ ਪਿਆ, ਉਹ ਫਸਲ ਤੇ ਪਿਆ। ਫਸਲਾਂ ਦੇ ਵਿੱਚ ਜਦੋਂ ਇੱਕਦਮ ਗਰੋਥ ਹੋਈ ਤਾਂ ਕੁਛ ਨਵੀਆਂ-ਨਵੀਆਂ ਬਿਮਾਰੀਆਂ ਉਤਪੰਨ ਹੋਣ ਲੱਗੀਆਂ। ਫਿਰ ਉਹਨਾਂ ਬਿਮਾਰੀਆਂ ਦਾ ਸਾਡੇ ਕੋਲ ਹੱਲ ਨਹੀਂ ਸੀ, ਉਹ ਹੱਲ ਵੀ ਉਹਨਾਂ ਕੰਪਨੀਆਂ ਕੋਲੇ ਹੀ ਸੀ, ਕਿਉਂਕਿ ਉਹਨਾਂ ਨੇ ਸਾਰਾ ਆਪਦੀਆਂ ਲੈਬੋਰਟਰੀਆਂ ਦੇ ਵਿੱਚ ਸਿਸਟਮ ਤੈਅ ਕਰ ਚੁੱਕੇ ਸੀ। ਫਿਰ ਉਸ ਇੱਕ ਸਪੈਸੀਫਿਕ ਬਿਮਾਰੀ ਦੇ ਹੱਲ ਲਈ ਉਹ ਕੰਪਨੀ ਸਾਨੂੰ ਦਵਾਈ ਦਿੰਦੀ ਆ, ਉਸ ਦਵਾਈ ਦੀ ਸਾਨੂੰ ਮਸ਼ਹੂਰੀ ਦਿਖਾਈ ਜਾਂਦੀ ਆ। ਉਹ ਦਵਾਈ ਅਸੀਂ ਲਿਆ ਕੇ ਆਪਦੇ ਖੇਤਾਂ ਦੇ ਵਿੱਚ ਸਪਰੇਆਂ ਦੇ ਰੂਪ 'ਚ ਵਰਤਦੇ ਹਾਂ। ਉਸ ਮੌਕੇ ਜਿਹੜਾ ਅਸਲੀ ਉਸ ਕੰਪਨੀ ਦਾ ਜਿਹੜਾ ਜਾਲ ਆ, ਉੱਥੇ ਸ਼ੁਰੂ ਹੁੰਦਾ। ਜਦੋਂ ਉਸ ਇੱਕ ਖਾਸ ਤਰ੍ਹਾਂ ਦੀ ਬਿਮਾਰੀ ਤੇ ਉਹ ਖਾਸ ਕੰਪਨੀ ਦੀ ਖਾਸ ਦਵਾਈ ਨੂੰ ਅਸੀਂ ਚੰਗਾ ਸਮਝ ਕੇ ਸਪਰੇਅ ਕਰਦੇ ਹਾਂ, ਤਾਂ ਉਸ ਦਵਾਈ ਉਸ ਬਿਮਾਰੀ ਦਾ ਤਾਂ ਹੱਲ ਕਰ ਦਿੰਦੀ ਆ, ਪਰ ਇੱਕ ਨਵੀਂ ਬਿਮਾਰੀ, ਅਨੁਵੰਸ਼ਿਕ ਬਿਮਾਰੀ ਆ, ਉਸ ਫਸਲ ਦੇ ਵਿੱਚ ਪੈਦਾ ਕਰ ਦਿੰਦੀ ਆ। ਹੁਣ ਕਿਉਂਕਿ ਸਾਡੀ ਜਿਹੜੀ ਪਹਿਲਾਂ ਬਿਮਾਰੀ ਆਈ ਸੀ, ਉਹ ਉਸੇ ਖਾਸ ਦਵਾਈ ਜਿਹੜੀ ਸਾਡੇ ਜ਼ਿਹਨ ਦੇ ਵਿੱਚ ਵਸ ਚੁੱਕੀ ਆ, ਉਹਦੇ ਨਾਲ ਉਹਦਾ ਹੱਲ ਹੋਇਆ ਸੀ, ਤਾਂ ਅਸੀਂ ਉਸੇ ਕੰਪਨੀ ਦੀ ਉਦੋਂ ਐਡਵਾਂਸ ਕੋਈ ਦਵਾਈ ਲੈਣ ਜਾਵਾਂਗੇ ਉਸ ਨਵੀਂ ਆਈ ਹੋਈ ਬਿਮਾਰੀ ਫਸਲ ਤੇ ਜਿਹੜੀ ਉਹਨੂੰ ਰੋਕਣ ਲਈ। ਹੁਣ ਇਸ ਤਰ੍ਹਾਂ ਅਸੀਂ ਉਹ ਕੰਪਨੀ ਦੇ ਜਾਲ ਦੇ ਵਿੱਚ ਗਹਿਰੇ ਫਸ ਜਾਂਦੇ ਹਾਂ। ਫਿਰ ਇਸ ਤੋਂ ਬਾਅਦ ਜਿਹੜਾ ਤੀਸਰਾ ਪ੍ਰਭਾਵ ਪਿਆ, ਉਹ ਪ੍ਰਭਾਵ ਪਿਆ ਪਸ਼ੂਆਂ ਤੇ, ਕਿਉਂਕਿ ਹਰਾ ਚਾਰਾ ਜਾਂ ਅਨਾਜ ਜਿਹੜਾ ਸੀ ਸਿੱਧੇ ਰੂਪ ਦੇ ਵਿੱਚ ਜਿਹੜਾ ਉਹ ਪਸ਼ੂਆਂ ਕੋਲ ਜਾਂਦਾ ਸੀ, ਪਰ ਉਹ ਪਸ਼ੂਆਂ ਦੀ ਸਿਹਤ ਖਰਾਬ ਹੋਣ ਲੱਗੀ। ਹੁਣ ਇਹਦਾ ਕਲੈਕਟਿਵ ਪ੍ਰਭਾਵ ਪਿਆ, ਉਹ ਇਨਸਾਨੀ ਸਰੀਰ ਤੇ ਪਿਆ, ਕਿਉਂਕਿ ਇਨਸਾਨ ਦੀ ਜਿਹੜੀ ਖੁਰਾਕ ਸੀ ਉਹ ਪਸ਼ੂਆਂ ਦੇ ਜ਼ਰੀਏ ਵੀ ਆਉਂਦੀ ਸੀ। ਇਨਸਾਨ ਦੀ ਖੁਰਾਕ ਸਿੱਧੀ ਖੇਤੀਬਾੜੀ ਚੋਂ ਅਨਾਜ ਔਰ ਫਲਾਂ ਸਬਜ਼ੀਆਂ ਦੇ ਰੂਪ ਵਿੱਚ ਵੀ ਆਉਂਦੀ ਆ। ਜਿਹੜੀ ਇਨਸਾਨ ਦੇ ਕੋਲੇ ਪਾਣੀ ਵੀ ਇੱਕ ਜ਼ਰੀਆ ਜਿਉਂਦੇ ਰਹਿਣ ਦੇ ਲਈ, ਹਵਾ ਵੀ ਇੱਕ ਜ਼ਰੀਆ ਜਿਉਂਦੇ ਰਹਿਣ ਦੇ ਲਈ, ਤਾਂ ਇਨਸਾਨ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਵੱਧ ਪ੍ਰਭਾਵਿਤ ਹੋਇਆ ਔਰ ਇਹਨੂੰ ਸਾਰੇ ਦੁਰਦਸ਼ਾ ਦੀ ਹਾਲਤ ਪੈਦਾ ਕਰਨ ਵਾਲਾ ਵੀ ਖੁਦ ਇਨਸਾਨ ਹੀ ਹੈ। ਪਰ ਉਹ ਸਮਾਂ ਸਾਡਾ ਇਹੋ ਜਿਹਾ ਸੀ, ਸਾਡੀ ਚੀਜ਼ਾਂ ਨੂੰ ਇਸ ਢੰਗ ਨਾਲ ਪ੍ਰਚਾਰਿਆ ਤੇ ਪਸਾਰਿਆ ਗਿਆ ਤੇ ਹਰੀ ਕ੍ਰਾਂਤੀ, ਵੱਧ ਝਾੜ, ਉਸ ਦੌੜ ਦੇ ਵਿੱਚ ਜਿਹੜੀ ਸਾਡੇ ਕਲਚਰ ਸੀ ਜਾਂ ਸਾਡੀ ਜੀਵਨ ਜਾਂਚ ਸੀ, ਉਹ ਪਿੱਛੇ ਰਹਿ ਗਈ। ਉਹ ਸਮਾਂ, ਉਹ ਸਮਾਜ ਜਿਹੜਾ ਸਹਿਜ ਤੇ ਆਰਾਮ ਦੀ ਜ਼ਿੰਦਗੀ, ਸੁੱਖ ਦੀ ਜ਼ਿੰਦਗੀ ਜਿਉਂਦਾ ਸੀ, ਘੱਟ ਘੱਟ ਪਦਾਰਥ ਹੋਣ ਦੇ ਬਾਵਜੂਦ, ਘੱਟ ਸਾਧਨ ਹੋਣ ਦੇ ਬਾਵਜੂਦ, ਉਹ ਜਿਹੜੀ ਜ਼ਿੰਦਗੀ ਚਾਲੀ ਪੰਜਾਹ ਸਾਲ, ਸੱਠ ਸਾਲ ਪਹਿਲਾਂ ਸੀ, ਉਹ ਜੀਵਨ ਦੇ ਜਿਉਣ ਦੀ ਜੋ ਕਲਾ ਉਸ ਟਾਈਮ ਸੀ, ਉਹ ਕਲਚਰ ਜੋ ਉਸ ਸਮੇਂ ਦਾ ਸੀ, ਜੋ ਸਮਾਜਿਕ ਸੰਬੰਧ ਉਸ ਸਮੇਂ ਦੇ ਸੀ, ਉਹ ਫਿਰ ਪੈਸੇ ਦੀ ਦੌੜ ਕਰਕੇ।